Against impossible odds, I made history. ਮੈਂ ਇਤਿਹਾਸ ਬਣਾ ਦਿੱਤਾ ਹੈ। I became the first Indian American woman and first Hindu ever elected to a New York state office. ਸਿੱਖਾਂ ਦੀ ਗੈਦਰਿੰਗ ਜਾ ਕੇ ਕਦੇ ਆਪਣੇ ਆਪ ਨੂੰ ਹਿੰਦੂ ਨਹੀਂ ਕਹਿੰਦੀ। ਹੁਣ ਇੱਥੇ ਹਿੰਦੂ ਵੀ ਬਣ ਗਈ ਹੈ ਤੇ ਇੰਡੀਅਨ ਅਮਰੀਕਨ ਵੀ ਬਣ ਗਈ। I later led the charge against anti-Hindu hate crime at New York's Tulsi Mandir. ਕਿ ਜੀ ਤੁਲਸੀ ਮੰਦਰ ਚ ਉਹ ਵੀ ਸਭ ਫੇਕ ਇਹਨਾਂ ਦਾ ਆਪਣਾ ਕੰਮ, ਕਿ ਜੀ ਉਹਦੇ ਚ ਅਸੀਂ ਉਹਨੂੰ ਹੇਟ ਕ੍ਰਾਈਮ ਦਾ ਮੈਂ ਚਾਰਜ ਲਾਇਆ, garnering the attention of the White House and ensuring the offense was prosecuted as a hate crime. I have always said the fringe extremist groups that sow seeds of hate and violence in the world should be prosecuted to the fullest extent of the law. Khalistani ਝੰਡਿਆਂ ਦੇ ਵਿੱਚ ਜਿਹੜੀ ਆ ਉਹ ਆਪਣੇ ਆਪ ਨੂੰ ਡਿਫੈਂਡ ਕਰ ਰਹੀ ਹੈ, ਪਰ ਇਹ ਡਿਫੈਂਡ ਨਹੀਂ ਕਰ ਰਹੀ ਹੈ। ਇਨਫੈਕਟ ਖਾਲਿਸਤਾਨੀ ਪੈਰੇਡ ਨੂੰ ਬਿਲਿਟਲ ਕਰਨ ਦੇ ਲਈ ਇਸ ਕਿਸਮ ਦਾ ਇਹ ਜਿਹੜਾ ਦੀਆ ਟੀਵੀ, ਜਿਹੜਾ ਕਿ ਇਹਨਾਂ ਦੀ ਆਊਟਫਿਟ ਹੀ ਹੈ ਇੰਡੀਅਨ ਐਮਬੈਸੀ ਦੀ, ਔਰ ਉਸ ਨੂੰ ਇਹ ਜਸਟੀਫਾਈ ਕਰ ਰਹੀ ਹੈ।
Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਪਿਛਲੇ ਦਿਨੀ ਨਿਊਯਾਰਕ ਦੀ ਛੱਤੀਵੀਂ ਸਿੱਖ ਡੇ ਪਰੇਡ ਵਿੱਚ ਆਰਐਸਐਸ ਦੀ ਸਟੂਜ ਅਸੈਂਬਲੀ ਵੂਮਨ ਜੈਨੀਫਰ ਰਾਜਕੁਮਾਰ ਵੀ ਸ਼ਾਮਲ ਹੋਈ ਸੀ। ਸੋ ਜਦੋਂ ਹਿੰਦੂਤਵੀਆਂ ਵੱਲੋਂ ਸੋਸ਼ਲ ਮੀਡੀਆ ਤੇ ਖਾਲਿਸਤਾਨੀ ਝੰਡਿਆਂ ਵਾਲੀ ਇਸ ਪਰੇਡ ਵਿੱਚ ਸ਼ਾਮਲ ਹੋਣ ਲਈ ਜੈਨੀਫਰ ਰਾਜਕੁਮਾਰ ਦੀ ਆਲੋਚਨਾ ਕੀਤੀ, ਤਾਂ ਉਸ ਨੇ ਆਪਣੇ ਜਵਾਬ ਵਿੱਚ ਪਰੇਡ ਦੇ ਖਾਲਿਸਤਾਨੀ ਥੀਮ ਨੂੰ ਛੁਟਿਆਉਣ ਦੀ ਕੋਸ਼ਿਸ਼ ਕੀਤੀ। ਸੋ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਇਸ ਕਿਸਮ ਦੇ ਹਿੰਦੂਤਵੀ ਐਲੀਮੈਂਟਸ ਤੋਂ ਦੂਰ ਰਹਿਣ ਦੀ ਲੋੜ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਅੱਜ ਹੀ ਅ, ਇੱਕ ਵੀਰ ਜਿਹੜੇ ਇਨਸਾਈਡਰ ਨੇ ਸਾਰੇ ਅਮਰੀਕਨ ਅ, ਸਿੱਖਾਂ ਦੇ ਬਾਰੇ, ਪਿਛਲੇ ਚਾਲੀ ਸਾਲਾਂ ਤੋਂ ਖੁਦ ਐਕਟਿਵਿਸਟ ਰਹੇ, ਅ, ਉਹ ਮੈਨੂੰ ਕਹਿਣ ਲੱਗੇ ਕਿ ਵੀ ਇਹ ਕਾਫੀ ਇਹਨਾਂ ਦੀ ਗਿਣਤੀ ਵੀ ਵੱਧ ਰਹੀ ਹੈ ਇੰਡੀਅਨਸ ਦੀ ਵੀ, ਆਲਮੋਸਟ ਜਿਵੇਂ ਅ, ਗੁਜਰਾਤ ਤੋਂ ਜਹਾਜ਼ਾਂ ਦੇ ਜਹਾਜ਼ ਭਰ ਕੇ ਆ ਰਹੇ ਨੇ, ਲੇਕਿਨ ਸਿੱਖਾਂ ਨੂੰ ਬਦਨਾਮ ਬਦਨਾਮ ਕਰਨ ਦੇ ਲਈ ਡਾਇਸਪੋਰਾ ਜਾਂ ਖਾਸ ਤੌਰ ਤੇ ਕੈਨੇਡਾ ਦੇ ਹਵਾਲੇ ਨਾਲ ਹੋਏਗਾ ਜੀ, ਉੱਥੇ ਸਿੱਖ ਕੁੜੀਆਂ, ਪੰਜਾਬ ਦੀਆਂ ਕੁੜੀਆਂ ਕੀ ਕਰਦੀਆਂ, ਕਿਵੇਂ ਹੋ ਰਿਹਾ ਹੈ, ਕੀ ਚੱਲ ਰਿਹਾ ਹੈ, ਔਰ ਲਾਲੈਸਨੈਸ ਦਾ ਜਾਂ ਦੂਜਾ ਪ੍ਰੋਪੇਗੈਂਡਾ ਇਸ ਕਿਸਮ ਨਾਲ ਕਰ ਰਹੇ ਨੇ ਕਿ ਤਾਂ ਕਿ ਡਾਇਸਪੋਰਾ ਸਿੱਖਾਂ ਦੀ ਕ੍ਰੈਡੀਬਿਲਟੀ ਨੂੰ ਖਰਾਬ ਕੀਤਾ ਜਾਏ।
ਹੂੰ
ਪਰ ਦੂਸਰੇ ਪਾਸੇ ਜਹਾਜ਼ਾਂ ਦੇ ਜਹਾਜ਼ ਇਲੀਗਲੀ ਭਰ ਕੇ ਵੀ ਜਿਹੜਾ ਇੱਥੇ ਤੁਰੇ ਹੋਏ ਨੇ, ਔਰ ਨੱਬੇ ਹਜ਼ਾਰ ਤੋਂ ਜ਼ਿਆਦਾ ਇਹਨਾਂ ਦੇ ਮੂਲ ਦੇ ਲੋਕਾਂ ਨੇ ਸਿਟੀਜ਼ਨਸ਼ਿਪ ਪਿਛਲੇ ਵਰੇ 'ਚ ਹੀ ਲਈ ਹੈ, ਔਰ ਕਿੰਨੇ ਆਨਲਾਈਨ ਲੱਗੇ ਹੋਏ ਨੇ।
ਹੂੰ
ਸੋ ਇੱਕ ਪਾਸੇ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਸਾਨੂੰ ਆਪਣੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਇਹ ਸਾਡਾ ਸਰਮਾਇਆ ਨੇ, ਪੰਥ ਦਾ, ਪੰਥ ਦੇ ਬੱਚੇ ਬੱਚੀਆਂ ਨੇ, ਔਰ ਇਹਨਾਂ ਨੂੰ ਸੰਭਾਲਣ ਦੀ ਵੀ ਔਰ ਇਹਨਾਂ ਚੋਂ ਹੀ ਸਾਡਾ ਫਿਊਚਰ ਵੀ ਨਿਕਲਣਾ ਹੈ।
ਹੂੰ
ਉਹਨਾਂ ਪ੍ਰਤੀ ਸਾਨੂੰ ਜਿਹੜਾ ਉਹ ਕਾਫੀ ਸੰਵੇਦਨਸ਼ੀਲਤਾ ਦੇ ਨਾਲ ਜਿਹੜਾ ਹੈ ਉਹ ਉਹਨਾਂ ਨੂੰ ਸੰਭਾਲਣ ਦੀ ਲੋੜ ਹੈ।
ਅੱਛਾ।
ਸੈਕੰਡ ਪਾਰਟ ਜਿਹੜਾ ਉਹਨਾਂ ਦਾ ਵੀ, ਔਰ ਜਦੋਂ ਅਸੀਂ ਹੁਣ ਦੇਖ ਰਹੇ ਹਾਂ ਵੀ ਇਕੱਲਾ ਇਹੀ ਨਹੀਂ ਕਿ ਬਾਈਡਨ ਐਡਮਿਨਿਸਟ੍ਰੇਸ਼ਨ ਕਿਵੇਂ ਪੈਕ ਹੋਇਆ ਪ੍ਰੋ ਇੰਡੀਆ ਜਾਂ ਹਿੰਦੂਤਵੀ ਵਿਚਾਰਧਾਰਾ ਵਾਲਿਆਂ ਨਾਲ, ਕਿਵੇਂ ਉਹ ਸ਼ਿਕਾਗੋ ਹੋਏ, ਉਹ ਮਿਸ਼ੀਗਨ ਦਾ ਉਹ ਥਾਣੇਦਾਰ ਕਾਂਗਰਸਮੈਨ ਹੋਏ, ਜਾਂ ਜਿਹੜਾ ਬਾਅਦ ਦੇ ਵਿੱਚ ਜਿਹੜਾ ਉਹ ਉੱਥੋਂ ਫਰੀਮੌਂਟ ਕੈਲੀਫੋਰਨੀਆ ਤੋਂ ਖੰਨਾ, ਰੋਹਿਤ ਖੰਨਾ ਕਿ ਕੀ ਨਾਂ, ਸਾਰੇ ਅਲਟੀਮੇਟਲੀ ਜਿਹੜੇ ਕਿਤੇ ਨਾ ਕਿਤੇ ਘੁੰਮ ਘੁਮਾ ਕੇ ਹਿੰਦੂਤਵਾ ਦੇ ਖਾਤੇ 'ਚ ਡਿੱਗਦੇ ਨੇ।
ਹੂੰ
ਕਿਵੇਂ ਜਦੋਂ ਕਿ ਇੱਥੇ ਮੋਦੀ ਦੀ ਆਮਦ ਦੇ ਵੇਲੇ ਕਿਲਿੰਗ ਪਲਾਟ ਚੱਲ ਰਿਹਾ ਸੀ, ਗੁਰਪਤਵੰਤ ਸਿੰਘ ਪੰਨੂ ਮਰਡਰ ਪਲਾਟ ਔਰ ਬਾਕੀ ਐਕਟਿਵਿਸਟ ਨੂੰ ਟਾਰਗੇਟ ਕਰਨ ਦਾ, ਤੇ ਉਹ ਮੋਦੀ ਨੂੰ ਚੀਅਰ ਕਰ ਰਹੇ ਸੀ, ਜਿਹੜਾ ਕਾਂਗਰਸ ਔਰ ਸੈਨੇਟ ਦੇ ਜੁਆਇੰਟ ਸੈਸ਼ਨ ਦੇ ਵਿੱਚ ਐਡਰੈਸ ਕਰ ਰਿਹਾ, ਮੋਦੀ ਡੈਮੋਕ੍ਰੇਸੀ ਬਹੁਤ ਪਪੂਲਰ, ਇਹ ਉਹ ਦੂਸਰਾ ਤੀਸਰਾ।
ਹੂੰ
ਸੋ ਇਹ ਜਿਵੇਂ ਇਹਨਾਂ ਨੇ ਔਰ ਇਹ ਡਾਇਰੈਕਟਲੀ ਜਿਵੇਂ ਤੁਲਸੀ ਗੈਫਰਡ ਜਿਹਨੂੰ ਪੂਰਾ ਬਿਲਟ ਕੀਤਾ, ਇਹਨੇ ਗੀਤਾ ਤੇ ਸਹੁੰ ਚੁੱਕੀ ਸੀ ਕਾਂਗਰਸ ਵੂਮਨ, ਫਿਰ ਪ੍ਰਾਇਮਰੀ ਦੇ ਲਈ ਉਹਨੂੰ ਦੌੜਾਇਆ ਸੀ ਪ੍ਰੈਜ਼ੀਡੈਂਟ ਦੀ, ਹਾਲਾਂ ਬਾਅਦ ਸਾਹਮਣੇ ਆਇਆ ਵੀ ਉਹ ਤਾਂ ਮੋਹਨ ਭਾਗਵਤ ਔਰ ਆਰਐਸਐਸ ਦੇ ਹੈੱਡਕੁਆਟਰ ਨਾਲ ਸਿੱਧੀ ਤੌਰ ਤੇ ਜੁੜੀ ਹੋਈ ਸੀ, ਡਿਸਕ੍ਰੈਡਿਟ ਹੋਈ। ਸੋ ਇਸ ਕਿਸਮ ਦੀ ਇੱਕ ਡਾਇਰੈਕਟ ਇਹਨਾਂ ਦੀ ਕੱਲੀ ਸਟੂਜ ਹੀ ਨਹੀਂ ਜਿਹਨੂੰ ਉਹਨਾਂ ਨੇ ਬਿਲਟ ਕਰਕੇ ਲਿਆ ਕੇ ਵਿੱਚ ਵਾੜਿਆ, ਉਹ ਜੈਨੀਫਰ ਰਾਜਕੁਮਾਰ ਅਸੈਂਬਲੀ ਵੂਮਨ ਨਿਊਯਾਰਕ ਦੀ, ਜਿਹਨੂੰ ਪਹਿਲਾਂ ਸਿੱਖ ਵੀ ਚੁੱਕ ਕੇ ਤੁਰੇ ਫਿਰਦੇ ਰਹੇ, ਉਹਨੇ ਵੀ ਕਹਿਣਾ ਜੀ ਮੈਂ ਪੱਟੀ ਦੀ ਰਹਿਣ ਵਾਲੀ ਹਾਂ, ਮੈਂ ਦੂਜਾ ਮੈਂ ਪੰਜਾਬ ਦੀ ਧੀ ਬਣ ਜਾਂਦੀ ਸੀ ਕਿ ਮੈਂ ਪੰਜਾਬ ਦੀ ਧੀ ਹਾਂ, ਮੈਨੂੰ ਇੱਕ ਵਾਰੀ ਅਸੈਂਬਲੀ 'ਚ ਪਹੁੰਚਾਓ।
ਹੂੰ ਹੂੰ
ਫਿਰ ਹਾਲਾਂ ਜਦੋਂ ਤੱਕ ਸਿੱਖ ਨੁਮਾਇੰਦਿਆਂ ਨੂੰ ਦੂਸਰਿਆਂ ਨੂੰ ਚੰਗੀ ਤਰ੍ਹਾਂ ਜਦੋਂ ਸਮਝ ਆਈ ਤੇ ਉਹਨਾਂ ਨੇ ਡਿਸਟੈਂਸ ਤਾਂ ਕਰਨਾ ਸ਼ੁਰੂ ਕਰ ਦਿੱਤਾ। ਪਰ ਹੁਣ ਜਿਵੇਂ ਐਲਬਨੀ ਦੇ ਵਿੱਚ ਪਿੱਛੇ ਖਾਲਸਾ ਸਾਜਨਾ ਦਿਵਸ ਦੀ ਰੈਕਗਨੀਸ਼ਨ ਦਾ ਸਮਾਗਮ ਵਰਲਡ ਸਿੱਖ ਪਾਰਲੀਮੈਂਟ ਔਰ ਦੂਸਰਿਆਂ ਵੱਲੋਂ ਰੱਖਿਆ ਗਿਆ, ਬਾਕੀ ਉਹਦੇ 'ਚ ਆਏ, ਹੁਣ ਉੱਥੇ ਜ਼ਬਰਦਸਤੀ ਆ ਗਈ।
ਹੂੰ
ਹੁਣ ਤੁਸੀਂ ਇਹ ਤਾਂ ਇੱਕ ਕਨਵੈਨਸ਼ਨ ਹੁੰਦੀ ਹੈ ਵੀ ਜਦੋਂ ਕੋਈ ਆਇਆ ਤੁਸੀਂ ਉਹਨੂੰ ਉੱਥੋਂ ਧੱਕਾ ਮਾਰ ਕੇ ਤਾਂ ਨਹੀਂ ਕੱਢ ਸਕਦੇ, ਜਦੋਂ ਤੁਸੀਂ ਖਾਸ ਤੌਰ ਤੇ ਉਹਨਾਂ ਦੀ ਅਸੈਂਬਲੀ 'ਚ ਬੈਠੇ ਹੋਏ ਹੋ ਐਲਬਨੀ 'ਚ।
ਹੂੰ ਧੱਕਾ ਨਹੀਂ ਕੱਢ ਸਕਦੇ। ਹੂੰ
ਸੋ ਉਹ ਜ਼ਬਰਦਸਤੀ ਜਿਹਨੂੰ ਪੈਰਾਸ਼ੂਟ ਰਾਹੀਂ ਉਤਰਨ ਵਾਲਾ ਕੰਮ ਵੀ ਇਹ ਕਰਦੀ ਹੈ।
ਹੂੰ
ਹੁਣ ਜਿਹੜੀ ਅਠੱਤਵੀਂ ਸਿੱਖ ਡੇ ਪੈਰੇਡ ਹੋਈ, ਉਸ ਦੇ ਵਿੱਚ ਜ਼ਾਹਰ ਹੈ ਕਿ ਖਾਲਿਸਤਾਨ ਦੀ ਐਕੋ ਸੀ ਬਿਗਨਿੰਗ ਤੋਂ ਐਂਡ ਤੱਕ, ਔਰ ਗੁਰਦੁਆਰਾ ਰਿਚਮੰਡ ਹਿੱਲ ਕਲਚਰਲ ਸੁਸਾਇਟੀ ਦੀ ਪ੍ਰਬੰਧਕ ਕਮੇਟੀ ਔਰ ਸਾਰੀਆਂ ਖਾਲਿਸਤਾਨ ਦੇ ਮੁੱਦੇ ਤੇ ਤਾਂ ਉਹਨਾਂ ਦੇ ਪ੍ਰੈਜ਼ੀਡੈਂਟ ਤੋਂ ਲੈ ਕੇ ਸਾਰਿਆਂ ਨੇ ਆ ਕੇ ਨਾਅਰੇ ਵੀ ਮਾਰੇ ਔਰ ਦੂਸਰੇ ਵੀ।
ਹੂੰ ਹੂੰ
ਹੁਣ ਉੱਥੇ ਜਿੱਥੋਂ ਤਾਂ ਮੇਨ ਫਲੋਟ ਤੋਂ ਜਿਹੜੇ ਵੀਆਈਪੀ ਸ਼ਾਮਲ ਹੋਏ, ਜਿਨ੍ਹਾਂ ਨੂੰ ਇਹਨਾਂ ਨੇ ਗਲ 'ਚ ਜਿਨ੍ਹਾਂ ਦੇ ਉਹ ਪਾ ਕੇ ਵੀਆਈਪੀ ਦਾ ਮੈਂ ਤਾਂ ਪਟਾ ਹੀ ਕਿਹਾ ਵੈਸੇ, ਉਹਨਾਂ ਨੂੰ ਤੋਰਿਆ, ਧੱਕੇ ਵੀ ਬੜੇ ਪਏ, ਪਰ ਉਹਦੇ 'ਚ ਕਿਤੇ ਨਜ਼ਰ ਨਹੀਂ ਆਈ।
ਹੂੰ
ਹਾਲਾਂ ਇਸ ਪਰੇਡ ਦੇ ਵਿੱਚ ਨਿਊਯਾਰਕ ਦੇ ਜਿਹੜੇ ਮੇਅਰ ਨੇ ਮਿਸਟਰ ਐਰਿਕ ਐਡਮਸ, ਉਹ ਵੀ ਰਾਤ ਸ਼ਾਮਲ ਹੋਏ ਔਰ ਈਵਨ ਹੋਬੋਕਨ ਸਿਟੀ ਦੇ ਰਵੀ ਭੱਲਾ, ਰਵਿੰਦਰ ਸਿੰਘ ਭੱਲਾ ਜਿਹੜਾ ਮੇਅਰ ਹੈ ਔਰ ਜਿਹੜੇ ਇਸ ਵੇਲੇ ਕਾਂਗਰਸਮੈਨ ਲਈ ਰਨ ਕਰ ਰਹੇ ਨੇ, ਉਹ ਵੀ ਸ਼ਾਮਲ ਹੋਏ। ਉਹਨਾਂ ਦੇ ਨਾਲ ਮੇਰੀ ਗੁਫ਼ਤਗੂ ਵੀ ਹੋਈ ਕਿ ਕੈਂਪੇਨ ਤੁਹਾਡਾ ਕਿਵੇਂ ਚੱਲ ਰਿਹਾ। ਹੁਣ ਇਹ ਮੈਨੂੰ ਨਹੀਂ ਸੀ ਪਤਾ ਵੀ ਇਹ ਵੀ ਆਈ ਹੋਈ ਹੈ ਕਿ ਇਹ ਵੀ ਕਿਸੇ ਪਾਸਿਓਂ ਆ ਕੇ ਵੜ ਗਈ। ਹੁਣ ਉੱਥੇ ਭੀੜ ਹੁੰਦੀ ਆ, ਉੱਥੇ ਜਿਹੜੇ ਚਾਰ ਪ੍ਰਬੰਧਕ ਨੇ ਉਹਨਾਂ ਦੇ ਨਾਲ ਵੀ ਤੁਸੀਂ ਫੋਟੋ ਲਵਾ ਲਈ, ਉਹ ਉਹਨੇ ਆਪਣੀ ਪੋਸਟ ਦੇ ਉੱਤੇ ਵੀ ਪਾ ਦਿੱਤੀ।
ਪੋਸਟ
ਹੁਣ ਤੁਸੀਂ ਹੁੰਦਾ ਇਹ ਆ ਵੀ ਖਾਲਿਸਤਾਨ ਦੇ ਝੰਡੇ ਇੰਨੇ ਕੁ ਨੇ ਕਿ ਵੀ ਖੱਬੇ ਵੀ, ਸੱਜੇ ਵੀ, ਉੱਤੋਂ ਵੀ। ਫੋਟੋ ਤਾਂ ਉਹਨੇ ਆਪਣੀ ਪਾਈ, ਹੁਣ ਉਹ ਜਿਹੜੀ ਤਸਵੀਰ ਉਹਦੇ ਪਿੱਛੇ ਸਾਰੇ ਪਾਸੇ ਖਾਲਿਸਤਾਨ ਦੇ ਝੰਡੇ ਨਜ਼ਰ ਆ ਰਹੇ ਨੇ। ਹੁਣ ਕਿਉਂਕਿ ਹਿੰਦੂਤਵੀ ਇਹ ਹੈ ਸਟੂਜ ਔਰ ਉਹਨਾਂ ਦੀ ਬਿਲਟ ਕੀਤੀ ਹੋਈ, ਉਹਨਾਂ ਨੇ ਹਿੰਦੂਤਵੀਆਂ ਨੇ ਰੌਲਾ ਪਾਤਾ ਸੋਸ਼ਲ ਮੀਡੀਆ ਤੇ ਕਿ ਵੀ ਤੈਨੂੰ ਅਸੀਂ ਇਸ ਲਈ ਪੈਸੇ ਦੇ ਦੇ ਕੇ ਬਣਾਇਆ ਕਿ ਤੂੰ ਜਾ ਕੇ ਵਿੱਚ ਖਾਲਿਸਤਾਨੀਆਂ ਦੇ ਝੰਡੇ ਦਿਖਾਏ ਸਾਨੂੰ। ਹੈਂ। ਔਰ ਇਸ ਔਰ ਇਹਨੂੰ ਉਹਦੇ ਡਿਫੈਂਸ ਦੇ ਵਿੱਚ ਇੱਕ ਉਹ ਦੀਆ ਟੀਵੀ ਨਾਂ ਦਾ ਇਹ ਵੀ ਸਟੂਜ, ਉਹ ਸੈਨ ਫਰਾਂਸਿਸਕੋ 'ਚ ਯਾਦ ਹੋਣਾ ਹੈ ਕਿ ਕਿ- ਕਿਵੇਂ ਜਦੋਂ ਇਹਨਾਂ ਦੇ ਰਿਪੋਰਟਰ ਜਿਹੜੇ ਨੇ ਉਹ ਆ ਕੇ ਉੱਥੇ ਕਵਰੇਜ ਕਰਦੇ, ਸਿੰਘਾਂ ਨੇ ਦੌੜਾਇਆ ਸੀਗਾ, ਇਹਨਾਂ ਦਾ ਹੀ ਹੈ ਐਮਬੈਸੀ ਦਾ। ਹੁਣ ਦੀਆ ਵਾਲਿਆਂ ਨੂੰ ਵੀ ਲੱਗਾ ਵੀ ਇਹ ਤਾਂ ਸਾਡਾ ਜਿਹੜੀ ਬਣਾਈ ਹੋਈ ਆ, ਉਹਨੂੰ ਆਪਣੇ ਹੀ ਜਿਹੜੇ ਨੇ ਕਹਿ ਰਹੇ ਨੇ ਕਿ ਇਹ ਇਹ ਇਹਨੇ ਪਤਾ ਨਹੀਂ ਖਾਲਿਸਤਾਨੀਆਂ ਤੋਂ ਪੈਸੇ ਖਾ ਲਏ ਹੋਣੇ ਨੇ। ਔਰ ਉਹਨੇ ਫਿਰ ਇਹ ਦੀਆ ਵਾਲੇ ਨੇ ਸਟੋਰੀ ਕੀਤੀ, ਉਹਦੀ ਸਟੇਟਮੈਂਟ ਲਾ ਕੇ ਐਕਸਕਲੂਸਿਵ ਕਿ ਜੀ ਬੜਾ ਐਕਸਕਲੂਸਿਵ, ਜਿਵੇਂ ਦੀਆ C N N ਦਾ ਪਿਓ ਹੋਏ। New York Politico, Jennifer Rajkumar responds to fervour over Khalistan social media. Fervour ਜਿਹੜੀ ਹੈ ਹੁਣ ਉਹਦੇ ਚੋਂ ਜਿੱਥੇ ਉਹ ਆਪਣੇ ਆਪ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉੱਥੇ ਨਾਲ ਦੀ ਨਾਲ ਇਸ ਪੈਰੇਡ ਨੂੰ, ਜਿਹੜੀ ਜ਼ਾਹਰ ਹੈ ਖਾਲਿਸਤਾਨੀ ਪੈਰੇਡ ਨਿਕਲੀ ਰਿਬੈਲੀਅਨ ਚੋਂ, ਉਹਨੂੰ ਵੀ ਬਿਲਿਟਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਦੇ ਚੋਂ ਕਹਿ ਰਹੀ ਹੈ ਕਿ ਜੀ "Against impossible odds I made history", ਮੈਂ ਇਤਿਹਾਸ ਬਣਾ ਦਿੱਤਾ ਹੈ। "I became the first Indian American woman and first Hindu ever elected to a New York state office." ਸਿੱਖਾਂ ਦੀ ਗੈਦਰਿੰਗ ਜਾ ਕੇ ਕਦੇ ਆਪਣੇ ਆਪ ਨੂੰ ਹਿੰਦੂ ਨਹੀਂ ਕਹਿੰਦੀ, ਹੁਣ ਇੱਥੇ ਹਿੰਦੂ ਵੀ ਬਣ ਗਈ ਹੈ ਤੇ ਇੰਡੀਅਨ ਅਮਰੀਕਨ ਵੀ ਬਣ ਗਈ। "Against impossible odds I made history yet again when I led and won the fight to make Diwali a New York school holiday." ਇਹ ਹੁਣ ਹਿੰਦੂਆਂ ਨੂੰ ਦੱਸ ਰਹੀ, ਦੇਖੋ ਮੇਰੀਆਂ ਪ੍ਰਾਪਤੀਆਂ, ਮੈਂ ਦੀਵਾਲੀ ਨੂੰ ਹੌਲੀਡੇ ਬਣਾ ਦਿੱਤਾ ਹੈ। ਔਰ "I later led the charge against anti Hindu hate crime at New York's Tulsi Mandir", ਕਿ ਜੀ ਤੁਲਸੀ ਮੰਦਰ ਚ, ਉਹ ਵੀ ਸਭ ਫੇਕ ਇਹਨਾਂ ਦਾ ਆਪਣਾ ਕੰਮ, ਕਿ ਜੀ ਉਹਦੇ ਚ ਅਸੀਂ ਉਹਨੂੰ ਹੇਟ ਕ੍ਰਾਈਮ ਦਾ ਮੈਂ ਚਾਰਜ ਲਾਇਆ, garnering the attention of the White House and ensuring the offense was prosecuted as a hate crime, ਕਿ ਜੀ ਮੈਂ ਉਹਨੂੰ ਹੇਟ ਕ੍ਰਾਈਮ ਦੇ ਤੌਰ ਤੇ recognize. "Every year I also attend the Sikh Day Parade with the Sikh leaders from gurdwaras across the Northeast", ਕਿ ਹਰ ਸਾਲ ਮੈਂ ਅਟੈਂਡ ਕਰਦੀ ਹਾਂ।
ਗੁਰਦੁਆਰੇ ਨਾਰਥ ਈਸਟ ਦੇ ਹੁੰਦੇ। I stand with the Sikh community and its practice of seva. ਵੀ ਤੂੰ ਲੰਗਰ ਖਾ ਸਿੱਖਾਂ ਦਾ ਔਰ ਪੈਸੇ ਲੈ, ਇਹ ਇਹੀ ਸੇਵਾ ਜਿਹੜੀ ਹੈ ਤੁਹਾ- ਤੁਹਾਨੂੰ ਹਿੰਦੂਤਵੀਆਂ ਨੂੰ ਪਸੰਦ ਹੈ।
ਇਹੀ ਸੇਵਾ
Caring for all of humanity, ਸਾਰੀ ਇਨਸਾਨੀਅਤ ਦਾ ਦਰਦ ਮੇਰੇ 'ਚ ਵੜਿਆ ਹੋਇਆ ਹੈ। ਹੈਂ। ਔਰ ਐਜ਼ ਏ ਪ੍ਰਾਊਡ ਅਮਰੀਕਨ, ਹੁਣ ਉਹ ਹਿੰਦੂ ਜਿਹੜੀ ਹੈ ਹਿੰਦੂ ਹੋਣ ਤੋਂ ਅਮਰੀਕਨ ਹੋ ਗਈ।
ਅਮਰੀਕਾ ਦੇ ਆ ਗਈ।
As a proud American, I work tirelessly to build peace and unity among all people in our great country.
ਓਹੋ,
ਇਹ ਦੇਖੋ, ਇਹ ਰੂਜ਼ਵੈਲਟ ਦੀ ਮਾਂ ਜੰਮੀ ਹੈ, ਅਹ ਉਹਦੀ ਲੇਡੀ ਰੂਜ਼ਵੈਲਟ ਫਸਟ, ਜਿਹੜੀ ਵਿਚਾਰੀ ਨੇ ਕੰਮ ਮੈਂ ਸਾਰੇ ਅਮਰੀਕਾ 'ਚ ਉਹ ਕਰ ਰਹੀ ਹਾਂ।
ਬੱਲੇ ਬੱਲੇ, ਪੀਸ ਕਰ ਰਹੀ।
ਹੁਣ I have always said the fringe extremist groups that sow seeds of hate and violence in the world should be prosecuted to the fullest extent of the law. ਮੈਂ ਹਮੇਸ਼ਾ ਇਹ ਕਹਿੰਦੀ ਹਾਂ ਕਿ ਉਹ ਫਰਿੰਜ, ਇਹ ਉਹਨਾਂ ਦਾ ਹੁਣ ਉਹ ਖਾਲਿਸਤਾਨੀਆਂ ਲਈ ਹੈ ਇਨਡਾਇਰੈਕਟ, ਕਿ ਜਿਹੜੇ ਐਕਸਟ੍ਰੀਮਿਸਟ ਗਰੁੱਪ ਨੇ, ਜਿਹੜੇ ਨਫ਼ਰਤ ਔਰ ਵਾਇਲੈਂਸ, ਹਿੰਦੂਤਵੀਆਂ ਤੋਂ ਵੱਡਾ ਕੌਣ ਹੈ ਨਫ਼ਰਤ ਔਰ ਹਿੰਸਾ ਫੈਲਾਉਣ ਵਾਲਾ? ਕਦੇ ਆਪਣੀ ਜ਼ਬਾਨ, ਭਾਵੇਂ ਮੂੰਹ ਖਾਂਦਾ ਅੱਖਾਂ ਸ਼ਰਮਾਂਦੀਆਂ, ਪਰ ਸ਼ਰਮ ਕਰ ਕੋਈ ਵੀ। ਪੱਟੀ ਦੀ ਆਪਣੇ ਆਪ ਨੂੰ ਜੰਮਪਲ ਕਹਿੰਦੇ ਆ, ਜਿਹੜਾ ਜਿਹੜੀ ਬੈਲਟ ਜਿਹੜੀ ਹੈ ਜ਼ੁਲਮ ਦੇ ਖਿਲਾਫ ਖਲੋਂਦੀ ਰਹੀ ਹੈ ਔਰ ਤੂੰ ਦੁਸ਼ਮਣ ਦੀ ਹੱਥ ਠੋਕੀ ਬਣੀ ਹੋਈ ਹੈ।
ਅੱਛਾ।
ਔਰ ਇਹ ਜਿਹੜਾ ਹੈ, ਇਹ ਹੇਟ ਔਰ ਵਾਇਲੈਂਸ, ਉਹਨਾਂ ਨੂੰ ਉਹਨਾਂ ਤੇ ਮੁਕੱਦਮੇ ਚੱਲਣੇ ਚਾਹੀਦੇ ਨੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। On the other hand, any groups that wish to build peace, understanding at the bridges of diplomacy are welcome to join my movement. ਇਹ ਦੇਖੋ, ਮਾਰਟਨ ਲੂਥਰ ਕਿੰਗ ਦੀ ਭੈਣ ਜੰਮੀ ਹੈ, ਇਹ ਕਿਹੜੀ ਮੂਵਮੈਂਟ ਰਨ ਕਰ ਰਹੀ। ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਵੀ ਇਹ ਸਾਡੇ ਅ, ਗੁਰਦੁਆਰਾ ਸਾਹਿਬਾਨ ਦੇ ਵੀ ਲੀਡਰਾਂ ਔਰ ਦੂਜਿਆਂ ਨੂੰ ਕਿ ਵੀ ਇਹਨਾਂ ਇਸ ਕਿਸਮ ਦੇ ਐਲੀਮੈਂਟਸ ਤੋਂ ਦੂਰੀ ਰੱਖੋ। ਇਹ ਪੂਰਾ ਹਾਲਾਂ ਆਮ ਲੋਕਾਂ ਨੂੰ ਦੇਖਿਆ ਜਦੋਂ ਤੁਰੀ ਵੀ ਜਾ ਰਹੇ, ਉਹਨਾਂ ਕਿਹਾ ਉਹ ਆਪ ਆ ਗਈ ਹਿੰਦੂਤਵੀ, ਉਹ ਭੇਜਤਾ ਉਹਨਾਂ ਨੇ।
ਬਿਲਕੁਲ
ਮੈਂ ਕਿਹਾ ਹੁਣ ਇਹ ਐਕਸਪੋਜ਼ ਹੋ ਗਈ, ਪਰ ਹੁਣ ਜਿਹੜੀ ਆ ਉਹ ਖਾਲਿਸਤਾਨੀ ਝੰਡਿਆਂ ਦੇ ਵਿੱਚ ਜਿਹੜੀ ਆ ਉਹ ਆਪਣੇ ਆਪ ਨੂੰ ਡਿਫੈਂਡ ਕਰ ਰਹੀ ਹੈ, ਪਰ ਇਹ ਡਿਫੈਂਡ ਨਹੀਂ ਕਰ ਰਹੀ, ਇਹ ਇਨਫੈਕਟ ਖਾਲਿਸਤਾਨੀ ਪੈਰੇਡ ਨੂੰ ਬਿਲਿਟਲ ਕਰਨ ਦੇ ਲਈ ਇਸ ਕਿਸਮ ਦਾ ਇਹ ਜਿਹੜਾ ਦੀਆ ਟੀਵੀ, ਜਿਹੜਾ ਕਿ ਇਹਨਾਂ ਦੀ ਆਊਟਫਿਟ ਹੀ ਹੈ ਇੰਡੀਅਨ ਐਮਬੈਸੀ ਦੀ, ਔਰ ਉਸ ਨੂੰ ਇਹ ਜਸਟੀਫਾਈ ਕਰ ਰਹੀ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਲੈਣ ਬ੍ਰੇਕ ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.